Aam Aadmi party ਨੇ ਵੀ ਐਕਸਪੈਰੀਮੈਂਟ ਕੀਤਾ ਹੈਗਾ ਕਿ ਪਹਿਲਾਂ bhagwant mann ਬਤੌਰ ਸੀਐਮ, ਬਤੌਰ ਪਾਰਟੀ ਪ੍ਰੈਜ਼ੀਡੈਂਟ, ਇੱਕ ਜੱਟ ਸਿੱਖ ਚਿਹਰਾ, ਉਹਨਾਂ ਤੇ ਆਪ ਹੀ ਕਹਿ ਦਿੱਤਾ ਕਿ ਮੈਂ ਹੁਣ ਅਹੁਦਾ ਛੱਡਣਾ ਚਾਹੁੰਦਾ, ਉਹਦੇ 'ਚ ਵੀ ਕਈ ਰਾਜ ਹੋਣਗੇ। ਉਹਨਾਂ ਦੀ ਜਗ੍ਹਾ aman arora ਨੂੰ ਲਾ ਦਿੱਤਾ ਪ੍ਰਧਾਨ, ਇੱਕ ਹਿੰਦੂ ਭਾਈਚਾਰੇ ਚੋਂ, ਔਰ aman arora ਦਾ ਤੇ bhagwant mann ਸਾਹਿਬ ਦਾ ਸਿਆਸੀ ਹਲਕਿਆਂ 'ਚ ਇੱਕ ਦੂਜੇ ਨੂੰ ਸਿਆਸੀ ਸ਼ਰੀਕ ਮੰਨਦੇ ਨੇ। ਨਾਲ ਅਮਨ ਸ਼ੇਰ ਸਿੰਘ ਕਲਸੀ ਬਟਾਲੇ ਤੋਂ ਐਮਐਲਏ, ਉਹ ਬੀਸੀ ਭਾਈਚਾਰੇ ਦੇ ਨਾਲ ਸੰਬੰਧ ਰੱਖਦੇ ਨੇ। ਇਹ ਜਿਹੜਾ ਇੱਕ ਜੱਟ ਸੀਐਮ ਹੋ ਗਿਆ, ਪ੍ਰਧਾਨ ਹਿੰਦੂ ਭਾਈਚਾਰੇ ਚੋਂ ਲੈ ਲਿਆ, ਵਰਕਿੰਗ ਪ੍ਰੈਜ਼ੀਡੈਂਟ ਬੀਸੀ ਭਾਈਚਾਰੇ ਚੋਂ, ਇਹ ਜਿਹੜਾ ਕੰਬੀਨੇਸ਼ਨ ਆ, ਇਹ ਤਾਂ ਲੱਗਦਾ ਕਿ ਵੀਹ ਸੌ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਤਿਆਰ ਕੀਤਾ ਗਿਆ। ਐਸੀ ਭਾਈਚਾਰਾ ਰਹਿ ਗਿਆ, ਸ਼ਾਇਦ ਹੋ ਸਕਦਾ ਕਿ ਆਉਣ ਵਾਲੇ ਸਮੇਂ 'ਚ ਕਿਸੇ ਨੂੰ ਡਿਪਟੀ ਸੀਐਮ ਬਣਾ ਦੇਣ।
ਦੇਖੋ, ਜਿੱਥੋਂ ਤੱਕ ਕੰਬੀਨੇਸ਼ਨ ਦੀ ਗੱਲ ਹੈ, ਇਹੋ ਜਿਹੇ ਕੰਬੀਨੇਸ਼ਨ ਪਹਿਲਾਂ ਵੀ ਬੜੀਆਂ ਪਾਰਟੀਆਂ ਨੇ ਬਣਾਇਆ।
ਜੀ
ਤੁਹਾਡੇ ਯਾਦ ਹੋਊ ਜਦੋਂ ਨਵਜੋਤ ਸਿੱਧੂ ਨੂੰ ਪ੍ਰਧਾਨ ਬਣਾਇਆ ਸੀ, ਉਹਦੇ ਨਾਲ ਹਿੰਦੂ ਭਾਈਚਾਰੇ ਚੋਂ ਵਰਕਿੰਗ ਪ੍ਰੈਜ਼ੀਡੈਂਟ ਲਾਏ ਸੀ
ਜੀ ਹਾਂ, ਵਿਜੇ ਸਿੰਗਲਾ, ਆਸ਼ੂ ਵਗੈਰਾ ਸਾਰੇ ਲਾਏ ਕਿ
ਤੇ ਕਈ ਲਾਏ ਸੀਗੇ, ਇੱਕ ਜੈਤੋ ਵਾਲਾ ਸੀ ਭਗਵਾਨ ਦਾਸ ਦਾ ਮੁੰਡਾ, ਤੇ ਸ਼ਡਿਊਲ ਕਾਸਟ ਵੀ ਲਾਏ ਸੀ ਉਹ ਡੈਨੀ,
ਜੀ ਜੀ ਹਾਂ, ਉਹ ਲਾਤੇ ਸੀ।
ਤੁਹਾਡੇ ਯਾਦ ਹੋਊ ਤਿੰਨ ਚਾਰ ਲਾਏ ਸੀਗੇ।
ਜੀ ਜੀ
ਦਲਿਤ ਨੂੰ ਸੀਐਮ ਵੀ ਬਣਾਤਾ ਸੀ, ਰਿਜ਼ਲਟ ਸਭ ਦੇ ਸਾਹਮਣੇ ਹੈ।
ਜੀ ਹਾਂ, ਅਠਾਰਾਂ ਹੀ ਰਹਿ ਗਈਆਂ।
ਤੇ ਇਸ ਲਈ ਜਿਹੜੀ ਤਿਕੜਮਬਾਜ਼ੀਆਂ ਨੇ ਜਿਹੜੀਆਂ ਹੋਰ ਨੇ, ਉਹ ਲੋਕਾਂ ਦੇ ਵਿੱਚ ਜਿਹੜੇ ਜਿਹੜੀ ਹੈ ਉਹ ਤਾਂ ਭੱਲ ਬਣਾਉਣ ਲਈ ਲੋਕਾਂ ਦੇ ਵਿੱਚ ਜਾਣਾ ਪਊ, ਲੋਕਾਂ ਦੀ ਗੱਲ ਸੁਣਨੀ ਪਊ, ਲੋਕਾਂ ਨਾਲ ਜੋ ਵਾਅਦੇ ਕੀਤੇ ਆ ਉਹ ਪੂਰੇ ਕਰੂ, ਇੱਕ ਪਰਸੈਪਸ਼ਨ ਜਿਹੜੀ ਹੈ ਸਰਕਾਰ ਦੀ ਉਹ ਠੀਕ ਬਣਾਉਣੀ ਪਊਗੀ, ਫਿਰ ਰਿਜ਼ਲਟ ਵੱਖਰੇ ਹੋਣਗੇ।
ਹੂੰ ਜੀ
ਹਾਂ, ਜਿੱਥੋਂ ਤੱਕ ਬੰਦੇ ਇੰਡੀਵਿਜੂਅਲ ਦੀ ਗੱਲ ਕਰੀਏ, aman arora ਠੀਕ ਬੰਦਾ ਹੈ, ਰਾਜਨੀਤਿਕ ਪਰਿਵਾਰ ਨੂੰ ਬਿਲੋਂਗ ਕਰਦਾ ਹੈ, ਰਾਜਨੀਤੀ ਸਮਝਦਾ ਹੈ, ਮੈਚੁਰ ਬੰਦਾ ਹੈ, ਇਹਦੇ ਖਿਲਾਫ ਕਦੇ ਕੋਈ ਮਾੜੀ ਗੱਲ ਹੀ ਉਨੀ ਇੱਕੀ ਗੱਲ ਕਦੇ ਸੁਣੀ ਨਹੀਂ, ਤੇ ਉਹ ਤਜਰਬਾ ਵੀ ਹੈਗਾ ਇੱਕ ਰਾਜਨੀਤੀ ਦਾ।
ਜੀ
ਇਸ ਲਈ ਬਤੌਰ ਪ੍ਰੈਜ਼ੀਡੈਂਟ ਇਹ ਸਮਝ ਸਕਦੇ ਹਾਂ ਵੀ ਚੁਆਇਸ ਕਾਫੀ ਹੱਦ ਤੱਕ ਜਿਹੜੀ ਹੈ ਪਾਰਟੀ ਦੀ ਠੀਕ ਹੈਗੀ।
ਠੀਕ ਹੈ ਜੀ।
ਆਪਾਂ ਜਾਤੀਵਾਦ ਵਾਲੇ 'ਚ ਨਾ ਵੀ ਜਾਈਏ ਤਾਂ ਇੱਕ ਰੂਲਿੰਗ ਪਾਰਟੀ ਦੇ ਵਿੱਚ ਦੇਖੋ ਚੀਫ ਮਿਨਿਸਟਰ ਕੋਈ ਵੀ ਹੋਵੇ, ਤੁਹਾਡੇ ਯਾਦ ਹੋਊ ਅਠਾਨਵੇਂ ਦੀ ਕੀ ਗੱਲ ਸੀ, ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਇਹੀ ਕਿਹਾ ਸੀ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਬਾਦਲ ਸਾਹਿਬ ਤੁਸੀਂ ਮੁੱਖ ਮੰਤਰੀ ਹੋ, ਤੁਹਾਡੇ ਤੋਂ ਪਾਰਟੀ ਨੂੰ ਟਾਈਮ ਨਹੀਂ ਦਿੱਤਾ ਜਾ ਰਿਹਾ, ਤੁਸੀਂ ਕਿਸੇ ਨੂੰ ਵਰਕਿੰਗ ਪ੍ਰੈਜ਼ੀਡੈਂਟ ਬਣਾ ਦਿਓ, ਭਾਵੇਂ ਆਪਦੇ ਪੁੱਤ ਨੂੰ ਹੀ ਬਣਾ ਦਿਓ।
ਹੂੰ ਹੂੰ ਹੂੰ
ਇਸ ਲਈ ਜਦੋਂ ਕੋਈ ਵੀ ਬੰਦਾ ਚੀਫ ਮਿਨਿਸਟਰ ਹੋਵੇ, ਜਦੋਂ ਅਮਰਿੰਦਰ ਸਿੰਘ ਚੀਫ ਮਿਨਿਸਟਰ ਬਣੇ ਤਾਂ ਜਾਖੜ ਨੂੰ ਜਿਹੜਾ ਉਹ ਪ੍ਰਧਾਨ ਬਣਾਇਆ ਗਿਆ।
ਜੀ।
ਇਸ ਲਈ ਪਾਰਟੀ ਦੇ ਵਿੱਚ ਜ਼ਰੂਰੀ ਹੈ, ਦੇਖੋ ਜਿਹੜਾ ਚੀਫ ਮਿਨਿਸਟਰ ਬਣ ਗਿਆ, ਚੀਫ ਮਿਨਿਸਟਰ ਦਾ ਕੰਮ ਥੋੜ੍ਹਾ ਨਹੀਂ ਹੁੰਦਾ, ਸਾਰਾ ਪੰਜਾਬ ਸਾਂਭਣਾ ਹੈ।
ਜੀ
ਇਸ ਲਈ ਪਾਰਟੀ ਨੇ ਇਹ ਠੀਕ ਫੈਸਲਾ ਲਿਆ ਵੀ ਪ੍ਰਧਾਨ ਪਾਰਟੀ ਦੇ ਸਾਰੇ ਐਮਐਲਏ, ਮਿਨਿਸਟਰ, ਵਰਕਰ, ਹੋਰ ਜਿੰਨਾ ਵੀ ਪੈਰਾਫਰਨੇਲੀਆ ਹੈ ਉਹਨਾਂ ਦਾ ਸੁਣਨਾ। ਤੁਹਾਡਾ ਹਾਈ ਕਮਾਂਡ ਦਿੱਲੀ ਬੈਠੀ ਹੈ, ਦਿੱਲੀੋਂ ਸਭ ਕੁਝ ਚੱਲਦਾ ਹੈ, ਤਾਂ ਦਿੱਲੀ ਵਾਲਿਆਂ ਨਾਲ ਤਾਲਮੇਲ ਵੀ ਤਾਂ ਰੱਖਣਾ ਹੈ ਸਾਰਾ ਕੁਝ। ਉਹਦੇ ਲਈ ਪਾਰਟੀ ਪ੍ਰੈਜ਼ੀਡੈਂਟ ਜਿਹੜਾ ਇੱਕ ਵੱਖਰਾ ਹੋਣਾ ਇਹ ਪਾਰਟੀ ਦਾ ਮੈਨੂੰ ਲੱਗਦਾ ਵੀ ਠੀਕ ਡਿਸੀਜਨ ਹੈ।
ਜੀ।
ਦੂਜਾ ਜਿਹੜੀ ਗੱਲ ਆਪਾਂ ਕਰਦੇ ਹਾਂ ਬੀਸੀ ਜਾਂ ਦਲਿਤ ਭਾਰੇ ਦੀ ਭਾਈਚਾਰੇ ਦੀ, ਉਹ ਇੱਕ ਲੋਕਾਂ ਨੂੰ ਦੱਸਣ ਨੂੰ ਜ਼ਰੂਰ ਹੋ ਜਾਂਦਾ ਵੀ ਅਸੀਂ ਜਿਹੜੇ ਆ ਸਾਰੇ ਵਰਗ ਜਿਹੜੇ ਆ ਉਹ ਸਾਡੇ ਨਾਲ ਨੇ, ਅਸੀਂ ਉਹਨਾਂ ਨੂੰ ਨੁਮਾਇੰਦਗੀ ਦਿੰਦੇ ਹੈਗੇ।
ਅਸੀਂ ਸਾਰਿਆਂ ਦਾ ਹਿੱਤ ਜਿਹੜਾ ਹੈ ਉਹ ਰੱਖਦੇ ਹਾਂ। ਦੂਜੀ ਗੱਲ, ਇਹਨੂੰ ਵੋਟਾਂ 'ਚ ਕਿੰਨਾ ਕਨਵਰਟ ਕਰ ਪਾਉਂਦੇ ਹੋ, ਇਹ ਰਿਜ਼ਲਟ ਜਿਹੜਾ ਪਿਛੋਕੜ ਦਾ ਜਿਹੜਾ ਇਤਿਹਾਸ ਹੈ ਉਹ ਸਾਡੇ ਸਾਹਮਣੇ ਹੈ, ਉਹਦੇ ਨਾਲ ਗੱਲ ਕਰੀਏ ਤਾਂ ਇਹਦਾ ਰਿਜ਼ਲਟ ਕੀ ਨਿਕਲੂਗਾ ਇਹ ਤਾਂ ਆਉਣ ਵਾਲਾ ਟਾਈਮ ਦੱਸੂਗਾ।
ਜੀ।
ਬਾਕੀ ਪਾਰਟੀ ਦਾ ਜਿਹੜਾ ਫੈਸਲਾ ਹੈ ਲੋਕਾਂ ਦੇ ਵਿੱਚ ਇਮੇਜ ਬਣਾਉਣ ਨੂੰ ਠੀਕ ਹੈ ਕਹਿ ਸਕਦੇ
ਮਤਲਬ ਇੱਕ ਵੀ ਅਸੀਂ ਸਾਰੇ ਧਰਮਾਂ ਨੂੰ ਲੈ ਕੇ ਚੱਲੇ, ਸਾਰੇ ਭਾਈਚਾਰੇ ਨੂੰ ਲੈ ਕੇ, ਪਰ ਇਹ ਹੈ ਕਿ ਜੀ ਪ੍ਰਧਾਨ ਵੀ ਬਦਲਤਾ, ਸੀਐਮ ਸਾਹਿਬ ਕੋਲ ਪ੍ਰਧਾਨਗੀ ਵਰਕਿੰਗ ਪ੍ਰੈਜ਼ੀਡੈਂਟ ਪ੍ਰਿੰਸੀਪਲ ਬੁੱਧ ਰਾਮ ਸੀ।
ਹਾਂ, ਸਾਰੇ ਵਰਗਾਂ ਨੂੰ ਨਾਲ ਲੈ ਕੇ ਚੱਲੇ।
ਪਤਾ ਜੇ ਇਹ ਵਾਲਾ ਜਿਹੜਾ ਢਾਂਚਾ ਵਾ, ਜਿਹੜਾ ਜਾਤ ਪਾਤ ਧਰਮ ਨੂੰ ਲੈ ਕੇ ਪੋਲੀਟੀਕਲ ਪਾਰਟੀਆਂ ਸਾਡੀ ਤੇ ਪੋਲਿਟਿਕਸ ਦੇ ਦੀ ਧਰਮ ਤੇ ਤੇ ਜਾਤ ਜਾਤ ਪਾਤ ਦੇ ਆਧਾਰ ਤੇ ਚੱਲਦੀ, ਉੱਦਾਂ ਤੇ ਕੰਮ ਦੇ ਆਧਾਰ ਤੇ ਚੱਲਦੀ ਨਹੀਂ। ਐਸੀ ਭਾਈਚਾਰਾ ਤੇ ਉਹ ਵੀ ਮਹਿਸੂਸ ਕਰ ਰਿਹਾ ਹੋਊਗਾ ਨਾ ਵੀ ਅਸੀਂ ਕਿੱਥੇ ਰਹਿ ਗਏ ਜੀ। ਸਾਡੇ ਕੋਲ ਵੀ ਸਾਡੇ ਕੋਲ ਵੀ ਚੌਂਤੀਆਂ ਚੋਂ ਪੱਚੀ ਤੀਹ ਤੋਂ ਜ਼ਿਆਦਾ ਐਮਐਲਏ ਨੇ
ਹੋ ਸਕਦਾ ਜਿਵੇਂ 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 ਤੁਸੀਂ ਜਿਵੇਂ ਤੁਸੀਂ ਦੱਸਿਆ, ਹੋ ਸਕਦਾ ਉਹਨਾਂ ਤੇ ਗੇਮ ਪਲਾਨ ਚੱਲਦੀ ਹੋਵੇ, ਕਿਸੇ ਨੂੰ ਕੋਈ ਡਿਪਟੀ ਸੀਐਮ ਬਣਾਉਣਾ ਹੋਵੇ, ਕਿਸੇ ਨੂੰ ਕੋਈ ਸਪੀਕਰ ਬਣਾਉਣਾ ਹੋਵੇ, ਕੁਛ ਹੋਰ ਬਣਾਉਣਾ ਹੋਵੇ।
ਜੀ। ਹੂੰ ਹੂੰ
ਆਲਰੇਡੀ ਡਿਪਟੀ ਸਪੀਕਰ ਮੇਰੇ ਖਿਆਲ ਉਹ ਉਹ ਵੀ ਦਲਿਤ ਭਾਈ ਦਲਿਤ ਭਾਈਚਾਰੇ 'ਚੋਂ ਨੇ।
ਨਹੀਂ, ਉਹ ਵੀ ਮੈਨੂੰ ਲੱਗਦਾ ਨਹੀਂ ਨਹੀਂ ਉਹ ਵੀ ਮੈਨੂੰ ਲੱਗਦਾ ਗੁੱਜਰ ਭਾਈਚਾਰੇ ਚ।
ਅੱਛਾ, ਤੇ ਉਹ ਇੱਦਾਂ ਹੋ ਸਕਦਾ ਇਹਨਾਂ ਦਾ ਕੋਈ ਕੋਈ ਪਲਾਨ ਹੋਵੇ। ਹੁਣ ਇਹ ਤਾਂ ਪਲਾਨ ਤਾਂ ਕਈ ਵਾਰ ਇੱਕੋ ਬੰਦੇ ਨੂੰ ਪਤਾ ਹੁੰਦਾ, ਬਾਹਲਾ ਬੰਦੇ ਨੂੰ ਪਤਾ ਵੀ ਨਹੀਂ ਲੱਗਦਾ।
ਹਾਂ,
ਉੱਥੋਂ ਤੁਸੀਂ ਖਬਰ ਅੰਦਰੋਂ ਕੱਢਣੀ ਥੋੜ੍ਹੀ ਜਿਹੀ ਮੁਸ਼ਕਲ ਹੋ ਜਾਂਦੀ ਹੈ ਜਦੋਂ ਖਬਰ ਸਿਰਫ ਇੱਕ ਬੰਦੇ ਨੂੰ ਪਤਾ ਹੋਵੇ।
ਹੂੰ ਹੂੰ ਉਦੋਂ ਜ਼ਿਆਦਾ ਕੰਮ ਔਖਾ ਹੋ ਜਾਂਦਾ ਨਾ।
ਹਾਂ
ਪਰ ਇਹ ਲੱਗਦਾ ਕਿ ਜਿਹੜੇ ਜਿਹੜੇ ਇੰਡੀਆ ਇੰਡੀਆ ਦੇ ਵਿੱਚ ਜਾਂ ਪੰਜਾਬ ਦੀ ਆਪਾਂ ਗੱਲ ਕਰਦੇ ਕਿ ਜਿਹੜੇ ਆਪਾਂ ਕਹਿੰਦੇ ਕਿ ਉਹਨੂੰ ਜੱਟ ਸਿੱਖ ਨੂੰ ਲਾਤਾ, ਹਿੰਦੂ ਭਾਈਚਾਰੇ ਨੂੰ ਨੁਮਾਇੰਦਗੀ ਦੇਤੀ, ਉਹਨੂੰ ਦੇਤੀ, ਇਹ ਜ਼ਿਆਦਾ ਫਰਕ ਨਹੀਂ ਪੈਂਦਾ ਹੈਗਾ ਜੋ ਪਿਛਲੇ ਤਜਰਬੇ ਇਹ ਕਹਿੰਦੇ ਨੇ।
ਹਾਂ, ਦੇਖੋ, ਪਿਛੋਕੜ ਦੇਖੀਏ ਤਾਂ ਕੋਈ ਫਰਕ ਨਹੀਂ ਪੈਂਦਾ।
ਹੂੰ
ਤਾਂ ਹਾਂ, ਇਹਨਾਂ ਦਾ ਤਜਰਬਾ ਕੋਈ ਨਵਾਂ ਨਵਾਂ ਕੋਈ ਟੀਕੇ ਟੂਕੇ ਲੈ ਕੇ ਆਏ ਹੋਣਗੇ, ਹੁਣ ਪਤਾ ਨਹੀਂ ਕੀ ਕੀ ਕਰਨਗੇ ਇਲਾਜ ਨਵਾਂ ਕੋਈ।
ਹੂੰ ਜੀ।
ਹਾਂਜੀ।